ਗੰਡੇ ਇਹ ਵੀ ਨਾ ਸਮਾਰਦਾ ਸਾਰੇ, ਵਧੀਆ ਕੀਤਾ ਸਾਰੇ ਖਲਿਆਰ। ਆ ਗਏ ਤੁਸੀਂ?
ਮੈਂ ਆ ਗਿਆ, ਪਾਣੀ ਦੀ ਘੁੱਟ ਲਿਆ।
ਪਾਣੀ ਲਿਆ ਦਿੰਨੀ ਜੀ।
ਆਹੋ, ਉਹ ਲਿਆ ਪਾਣੀ।
ਆ ਗਈ ਜੀ, ਆ ਗਈ, ਲਓ ਪਾਣੀ।
ਤੜਕੇ ਦੀ ਲੱਗੀ ਪਈ ਆ, ਗੰਢੇ ਸਾਫ਼ ਹੋਏ ਨਹੀਂ ਹਜੇ?
ਬਸ ਹੋ ਗਏ, ਖਲਿਆਰ ਤੇ ਉਹ ਸਾਰੇ, ਮੈਂ ਹੱਥ ਜਾਂ ਮਾਰਦਾ।
ਹਾਏ ਹਾਏ।
ਰੋਟੀ ਲਿਆਵਾਂ?
ਰੋਟੀ ਲਿਆ ਦੇ ਕੋਈ ਨਾ, ਇਹ ਪਾਣੀ ਪੀ ਕੇ ਹਟੇ, ਗਰਮੀ ਵਾਲੀ ਹੈ।
ਹੋਰ ਗਰਮੀ ਤਾਂ ਪੁੱਛਣ ਵਾਲੀ ਹੋਈ ਪਈ ਆ।
ਬੇਬੇ ਨੀ ਦਿੰਦੀ?
ਬੇਬੇ ਤਾਂ 10 ਵਾਲੀ ਬੱਸ ਤੇ ਵਗ ਗਈ ਕੁੜੀ ਕੋਲੇ।
ਬਾਗੀ ਦੱਸ ਦੁੱਸ ਕੇ ਗਈ ਨਹੀਂ, ਅੱਗੇ ਤਾਂ ਦੱਸ ਕੇ ਜਾਂਦੀ ਹੁੰਦੀ ਹੈ।
ਨਾ ਵੀ ਚੁੱਪ ਕਰਕੇ ਤੁਰ ਗਈ।
ਹਾਂ।
ਉਹ ਤਾਂ ਮੈਨੂੰ ਵੀ ਤਾਂ ਪਤਾ ਲੱਗ ਗਿਆ, ਹੋਰ ਉਹਨੇ ਕਿੱਥੇ ਜਾਣਾਗਾ, ਮੈਨੂੰ ਪਤਾ ਹੀ ਆ। ਨਾਲ ਮੇਰੀ ਗੱਲ ਸੁਣੋ।
ਹਾਂ।
ਤੈਨੂੰ ਮੈਂ ਹੋਰ ਦੱਸਦੀ ਆ।
ਹਾਂ।
ਦੋ ਤਿੰਨ ਵਾਰੀ ਪਹਿਲਾਂ ਜਾ ਵੜੀ ਆ ਬਿਨਾਂ ਪੁੱਛੇ।
ਉਹ ਚੱਲ ਕੋਈ ਨਾ।
ਬਿਨਾਂ ਦੱਸੇ, ਨਾ ਪੁੱਛਦੀ ਆ ਤੁਹਾਨੂੰ ਨਾ ਦੱਸਦੀ ਆ, ਉਹਦੀ ਪਤਾ ਲੱਗ ਜਾਂਦਾ ਜਦੋਂ ਵਗ ਜਾਂਦੀ ਆ।
ਓਏ ਉਹਦਾ ਜੀ ਨਹੀਂ ਲੱਗਦਾ ਹੁਣ, ਮਿਲ ਜਾਊ ਚੱਲ ਕੁੜੀ ਨੂੰ, ਨਾਲੇ ਆਪਾਂ ਕਿਹੜਾ ਕੁੜੀ ਕੋਲ ਜਾਂਦੇ ਹਾਂ। ਹੈਂ?
ਮੈਨੂੰ ਤਾਂ ਨਹੀਂ ਲੱਗਦਾ ਜੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਕੋਈ ਰਾਜ ਆ ਵਿਚਲਾ, ਕੋਈ ਗੱਲ ਆ ਜਿਹੜਾ ਹੀ ਵਗ ਜਾਂਦੀ ਹੈ। ਤੁਸੀਂ ਤਾਂ ਗੌਰ ਹੀ ਨਹੀਂ ਕਰਦੇਗੇ।
ਤੂੰ ਤਾਂ ਪੁੱਠਾ ਸੋਚੀ ਜਾਂਦੀ, ਕੀ ਹੁਣ ਮਾਂ ਪਿਓ ਜਾਂਦੇ ਹੁੰਦਾ ਕੁੜੀਆਂ ਕੋਲੇ, ਇਹੋ ਜਿਹੀ ਕੀ ਗੱਲ ਹੋਣੀ ਵਿਚਲੀ, ਰਾਜ ਆ ਫਲਾਨਾ, ਕੀ ਰਾਜ ਹੋਊਗਾ ਹੈਂ?
ਤੁਸੀਂ ਤਾਂ ਨਾ ਮੇਰੀ ਗੱਲ ਨੂੰ ਜਮਾ ਨਹੀਂ ਗੌਲਦੇਗੇ। ਫਿਰ ਉਦੋਂ ਪਤਾ ਲੱਗੂਗਾ ਜਦੋਂ ਕੋਈ ਗੱਲਬਾਤ ਹੋਊਗੀ ਨਾ, ਉਦੋਂ ਕਹੋਗੇ ਹਾਂ ਜਸਵਿੰਦਰ ਕੌਰ ਤਾਂ ਸਹੀ ਕਹਿੰਦੀ ਸੀ। ਮੈਨੂੰ ਕੀ ਹੈ, ਨਾ ਗੌਰ ਕਰ, ਰੋਟੀ ਦੱਸ ਦੇ ਜੇ ਖਾਣੀ ਹੋਈ।
ਲੈ ਰਾਜ ਹੋਊ ਵਿਚਲਾ ਫਲਾਨਾ ਹੋਊ, ਵੀ ਕੁੜੀ ਕੋਲੇ ਜਾਂਦੇ ਹੀ ਆ ਮਾਂ ਪਿਓ, ਆਪਾਂ ਕਿੰਨਾ ਕੁ ਜਾਂਦੇ ਆ? ਹੈਂ, ਮੈਂ ਤਾਂ ਗਿਆ ਨਹੀਂ, ਫਿਰ ਉਹਨੇ ਤਾਂ ਜਾਣਾ ਹੀ ਆ, ਉਹਦੀ ਤਾਂ ਧੀ ਆ। ਹੋਰ ਹੀ ਮਰੀ ਜਾਂਦੀ ਆ, ਪੁੱਠੀਆਂ ਸਿੱਧੀਆਂ।
ਲੈ ਹੋ ਆਉਂਦਾ ਗਾ, 2.5-3 ਸਾਲ ਹੋ ਗਏ ਕੋਈ ਰਾਹ ਹੀ ਨਹੀਂ ਦਿੰਦਾ, ਅੱਜ ਇਹਦੇ ਨਾਲ ਹੁਣ ਫਾਈਨਲ ਕਰਕੇ ਹੀ ਜਾਊਂਗਾ ਲੈ।
ਹੋਰ ਬਾਈ ਕੀ ਹਾਲ ਆ?
ਕਿਵੇਂ ਆ ਨਿਰਮਲ ਸਿੰਘ?
ਵਧੀਆ ਵਧੀਆ, ਹੋਰ ਠੀਕ ਆ ਪਰਿਵਾਰ?
ਠੀਕ ਆ ਵਧੀਆ, ਆਪਣੇ ਦੱਸ।
ਬਸ ਬਹੁਤ ਵਧੀਆ ਬਾਈ, ਮੈਂ ਜਾਂਦਾ ਸੀ ਇੱਧਰ ਨੂੰ ਮਾੜਾ ਜਿਹਾ।
ਤੇ ਕਿਵੇਂ ਹੁਣ ਗੇੜਾ ਹੀ ਨਹੀਂ ਮਾਰਿਆ?
ਗੇੜਾ ਬਾਈ ਬਸ ਕਣਕ ਕੁਣਕ ਦਾ ਕਰਕੇ ਹਟੇ ਆ ਤੇ ਕੰਮ ਹੋ ਜਾਂਦੇ ਆ ਘਰ ਦੇ।
ਹਾਂ, ਤੇ ਹੁਣ ਮਾੜਾ ਮੋਟਾ ਆਪਣਾ ਵੀ ਦੇਖ ਲਾ, ਮਾਰ ਲਾ ਨਿਗਾ, ਬਹੁਤ ਟਾਈਮ ਹੋ ਗਿਆ।
ਮੈਂ ਤਾਂ ਐਂ ਕਹਿੰਦਾ ਸੀ।
ਹਾਂ।
ਮੈਂ ਕਿਹਾ ਜਿੱਥੇ ਇੰਨਾ ਟਾਈਮ ਖੜ ਗਈ, ਬਸ ਆ 10-15 ਕੁ ਦਿਨਾਂ ਦੀ ਹੋਰ ਗੱਲ ਹੈ।
ਨਿਰਮਲ, ਮੇਰੀ ਗੱਲ ਸੁਣ, ਤੂੰ ਆਪ ਹੀ ਸਿਆਣਾ ਹੈਗਾ। ਤੈਨੂੰ ਕੈ ਸਾਲ ਹੋ ਗਏ? ਘੱਟੋ ਘੱਟ 2.5-3 ਸਾਲ ਹੋ ਗਏ। ਮੈਂ ਆਪ ਹੀ ਨਹੀਂ ਕਿਹਾ ਤੈਨੂੰ, ਕਿੰਨੇ ਕੁ ਵਾਰੀ ਮੈਂ ਗੇੜੇ ਮਾਰ ਲਏ। ਹੁਣ ਮੇਰੇ ਵੀ ਹੱਥ ਖੜੇ ਹੈਗੇ, ਠੀਕ ਹੈ ਨਾ? ਹੁਣ ਉਹ ਸੇਠ ਕਹੀ ਜਾਂਦਾ, ਕਹਿੰਦਾ ਨਹੀਂ ਚੈੱਕ ਲਾ ਦੇ ਜੇ ਨਹੀਂ ਉਹ ਕਰਦਾ ਤਾਂ।
ਨਾ ਨਾ ਬਾਈ, ਚੈੱਕ ਕਾਹਨੂੰ ਲਾਉਣਾ ਹੁਣ, ਜਿੱਥੇ ਇੰਨਾ ਚਿਰ ਖੜ ਗਏ, 10-15 ਦਿਨਾਂ ਦੀ ਹੋਰ ਗੱਲ ਹੈ।
ਹੈਂ? ਪਤਾ ਕੀ ਗੱਲ ਹੈ, ਵਿਆਜ ਵਧੀ ਜਾਂਦਾ ਹੈਗਾ, ਮੁੜ ਕੇ ਤੇਥੋਂ ਸਾਰੀ ਉਮਰ ਨਹੀਂ ਲੈਣਾ ਹੈਗਾ। ਇਹਨੂੰ ਤੂੰ ਇੱਕ ਵਾਰੀ ਖੱਬਾ ਸੱਜਾ ਕਰਕੇ ਕਲੀਅਰ ਕਰਵਾ ਲਾ। ਹੁਣ ਦੇਖ, ਹਰੇਕ ਫਸਲ ਤੇ ਤੂੰ ਕਹਿ ਦਿੰਦਾ ਹੈਗਾ ਮੈਂ ਹੁਣ ਕਰਾ ਦੂੰਗਾ ਜੀ, ਮੈਂ ਹੁਣ ਕਰਾ ਦੂੰਗਾ। ਪਿਛਲੀ ਵਾਰ ਤੈਨੂੰ ਕਿਹਾ, ਤੂੰ ਕਹਿੰਦਾ ਵਿਆਹ ਆ ਗਿਆ, ਨਾਨਕ ਸ਼ੱਕ ਭਰਨੀ ਹੈਗੀ, ਵੀ ਪੈਸੇ ਦੀ ਲੋੜ ਹੈ। ਆਪਾਂ ਕਿਹੜਾ ਤੇਥੋਂ ਭੱਜੇ ਹੈਗੇ? ਜੇ ਤਾਂ ਤੇਥੋਂ ਕਿਸੇ ਗੱਲ ਤੋਂ ਭੱਜੇ ਹੋਈਏ ਤਾਂ ਏ। ਤੂੰ ਇਹਨੂੰ ਕਲੀਅਰ ਕਰਵਾ ਲਾ, ਮੈਂ ਫੇਰ ਕਿਸੇ ਟਾਈਮ ਤੇਰਾ ਡੰਗ ਸਾਰ ਦੂੰਗਾ। ਮੁੜ ਕੇ ਐਵੇਂ ਕਚਹਿਰੀਆਂ 'ਚ ਤੁਰਿਆ ਫਿਰੇਗਾ, ਕੋਈ ਫਾਇਦਾ ਨਿਕਲੂਗਾ?
ਨਾ ਬਾਈ, ਆਪਾਂ ਪਰਿਵਾਰ ਵਾਲੇ ਬੰਦੇ ਆ, ਕਚਹਿਰੀਆਂ ਚੰਗੇ ਥੋੜੀ ਲੱਗਦੇ ਆ।
ਉਹੀ ਤਾਂ ਤੈਨੂੰ ਮੈਂ ਕਹਿਣਾ ਹੈਗਾ।
ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਸਾਰੇ ਤਾਂ ਨਹੀਂ ਹੋਣੇ, ਕੇਰਾਂ ਥੋੜਾ ਖੱਬਾ ਸੱਜਾ ਕਰ ਦਿੰਦਾ ਮੈਂ।
ਤੂੰ ਕੋਸ਼ਿਸ਼ ਕਰੀ, ਇੱਕ ਵਾਰੀ ਸਾਰੇ ਖਾਤਾ ਕਲੀਅਰ ਕਰਵਾ ਲਈ।
ਚੱਲ ਮੈਂ ਫਿਰ
ਹਾਂ, ਕਿਉਂਕਿ ਬਾਹਲਾ ਟਾਈਮ ਹੋ ਗਿਆ, ਕੱਲਾ ਤੇਰਾ ਹੀ ਖਾਤਾ ਹੈ ਜਿਹੜਾ ਵਿਚਾਲੇ ਲੌਂਕੀ ਜਾਂਦਾ ਹੈਗਾ।
ਮੈਂ ਕਰਦਾ ਹੱਲ ਫਿਰ ਕੋਈ ਨਾ।
ਹਾਂ, ਇਹਨੂੰ ਤੂੰ ਕਰ ਲੈ ਧਿਆਨ ਚ, ਮੁੜ ਕੇ ਕੋਈ ਫਾਇਦਾ ਨਹੀਂ ਹੈਗਾ।
ਬਸ ਠੀਕ ਆ ਬਾਈ।
ਉੱਥੇ ਵਕੀਲ ਕਰਦਾ ਫਿਰੇਗਾ।
ਨਾ ਆਪਾਂ ਕਾਹਨੂੰ ਚੱਕਰਾਂ 'ਚ ਪੈਣਾ। ਮੈਂ ਤਾਂ ਕਹਿੰਦੇ ਚਾਹ ਚੂਹ ਪੀ ਕੇ ਵਗ ਜਾਂਦੇ, ਬਣੀ ਪਈ ਸੀ।
ਨਾ ਨਾ, ਬਸ ਬਸ। ਬਸ ਬਸ, ਮੈਂ ਤਾਂ ਪਹਿਲਾਂ ਹੀ ਨਹੀਂ ਤੈਨੂੰ ਬਾਹਲਾ ਕਿਹਾ। ਮੈਂ ਤਾਂ ਹੁਣ ਬਿਮਾਰ ਪਿਆ ਸੀਗਾ, ਉਹ ਸੇਠ ਕਹਿੰਦਾ ਜਾ ਕੇ ਆ ਉਹਦੇ ਕੋਲੇ।
ਹਾਂ ਹਾਂ।
ਮੈਂ ਤਾਂ ਗਲ ਬੈਠਾ ਪਿਆ, ਬੋਲਿਆ ਨਹੀਂ ਜਾਂਦਾ ਪਹਿਲਾਂ ਹੀ।
ਚਲੋ ਮੈਂ ਫਿਰ ਕਰਦਾ ਬਾਈ ਘਰੇ ਆ ਕੇ ਰਹਿ।
ਕਰ ਇਹਨੂੰ ਮਾੜਾ ਮੋਟਾ ਤੂੰ ਕਰਾ ਕੇ ਇਹਨੂੰ ਖਤਮ ਕਰ ਪਰੇ।
ਚੱਲ ਠੀਕ ਆ ਬਾਈ।
ਹਾਏ ਹਾਏ, ਇੰਨੀ ਗਰਮੀ ਐ, ਮਸਾਂ ਆਈ ਐ ਤੁਰ ਕੇ, ਕੋਈ ਆਟੋ ਵੀ ਨਹੀਂ ਮਿਲਿਆ ਅੱਜ ਤਾਂ। ਓਹ, ਜਾਨ ਨਿਕਲਣ ਵਾਲੀ ਹੋ ਗਈ, ਇੰਨੀ ਗਰਮੀ ਐ। ਬੜੀ ਗਰਮੀ ਐ, ਜਾਨ ਨਿਕਲੀ ਜਾਂਦੀ ਐ।
ਤੇ ਜੇ ਇੰਨੀ ਗਰਮੀ ਆ ਫਿਰ ਤੂੰ ਜਾਨੀ ਕਾਹਤੋਂ ਹੁੰਨੀ ਆ? ਨਾ ਤੂੰ ਦੱਸ ਕੇ ਜਾਨੀ ਆ ਸਾਨੂੰ, ਹੈ? ਦੱਸ ਕੇ ਤਾਂ ਜਾ ਵੜਿਆ ਕਰ ਜਿੱਥੇ ਜਾਨੀ ਹੁੰਨੀ ਆ।
ਨਹੀਂ, ਦੱਸਣ ਨੂੰ ਮੈਂ ਕਿਹੜਾ ਕਿਤੇ ਹੋਰ ਜਾਨੀ ਐ, ਮੈਂ ਤਾਂ ਕੁੜੀ ਕੋਲ ਗਈ ਸੀਗੀ।
ਤੈਨੂੰ ਐ ਤਾਂ ਨਹੀਂ ਕਹਿੰਦੇ ਗੇ ਵੀ ਤੂੰ ਕਿਤੇ ਹੋਰ ਗਈ ਸੀ, ਤਾਂ ਪੁੱਛਦੀ ਆ ਵੀ ਸਾਨੂੰ ਦੱਸ ਤਾਂ ਜਾਇਆ ਕਰ ਕਦੋਂ ਜਾਏਂਗੀ, ਕਦੋਂ ਆਏਂਗੀ, ਕਿਵੇਂ ਜਾਏਂਗੀ।
ਹਾਂ।
ਤੇ ਹੁਣ ਪਰਸੋਂ ਚੌਥੇ ਤਾਂ ਤੂੰ ਜਾ ਕੇ ਆਈ ਆ, ਅੱਜ ਫੇਰ ਕੱਲ ਫੇਰ ਜਾ ਵੜੀ।
ਫਿਰ ਮੇਰੇ ਚਿੱਤ ਜਿਹਾ ਉਦਾਸ ਹੋਇਆ ਪਿਆ ਸੀ, ਮੈਂ ਕਿਹਾ ਚੱਲ ਹੁਣ ਜਵਾਕਾਂ ਨਾਲ ਛੁੱਟੀਆਂ ਹੋ ਗਈਆਂ, ਮੈਂ ਕਿਹਾ ਮੈਂ ਮਿਲ ਆਵਾਂ, ਤੇ ਨਾਲੇ ਮੈਨੂੰ ਆਏ ਸੀ, ਮੈਂ ਕਿਹਾ ਨਾਲ ਲੈ ਆਵਾਂ ਉਹਨਾਂ ਨੂੰ, ਚੱਲ ਜਵਾਕਾਂ ਨੂੰ ਲਿਆਉਂਗੀ, ਉਹ ਆਏ ਨਹੀਂ ਮੇਰੇ ਨਾਲ।
ਚੱਲ ਤੇਰੀ ਮਰਜ਼ੀ ਆ ਫਿਰ। ਹੁਣ ਰੋਟੀ ਰੋਟੀ ਦੱਸ ਬਣਾਵਾਂ?
ਨਾ, ਰੋਟੀ ਤਾਂ ਮੈਂ ਕੀ ਰਖਾ ਆਈ ਦੁਪਹਿਰੇ, ਵਾਪੇ ਖਾ ਲਊ।
ਚਾਹ ਬਣਾਵਾਂ ਫਿਰ?
ਨਹੀਂ, ਬਸ ਚਾਹ ਵੀ ਨਹੀਂ ਲੋੜ, ਗਰਮੀ ਬਾਹਲੀ ਆ।
ਚੱਲ ਫਿਰ ਆਰਾਮ ਕਰ ਲੈ ਤੂੰ।
ਤੁਸੀਂ ਅੱਜ ਸਵੇਰੇ ਸਵੇਰੇ ਤਿਆਰ ਹੋਏ ਫਿਰਦੇ ਹੋ, ਜਾਣਾ ਕਿਤੇ?
ਬਾਣੀਏ ਤੋਂ ਪੈਸੇ ਨਹੀਂ ਦਿੱਤੇ ਸੀ।
ਹਾਂ।
ਚੈੱਕ ਲਾਤਾ ਉਹਨੇ।
ਹਾਏ ਮੈਂ ਮਰ ਜਾ, ਹੁਣ ਫੇਰ?
ਹੁਣ ਫਿਰ ਕੀ, ਹੁਣ ਚੱਲਿਆ ਕਚਹਿਰੀਆਂ 'ਚ।
ਹਾਏ ਕਚਹਿਰੀਆਂ 'ਚ? ਨਾ ਕਚਹਿਰੀਆਂ 'ਚ ਕਾਹਤੋਂ ਬਹੁਤ ਸੱਦੇ ਉਹਨੇ?
ਚੈੱਕ ਲਾਤਾ। ਹੁਣ ਉੱਥੇ ਹੀ ਚੱਲਿਆਂਗੇ।
ਹਾਏ ਮੈਂ ਮਰ, ਹੁਣ ਕੀ ਬਣੂਗਾ ਜੀ?
ਬਣਨਾ ਕੀ ਆ, ਉਹ ਤਾਂ ਮੇਰੇ ਕੋਲੇ ਉਹਨੇ ਮੁੰਡਾ ਹੀ ਭੇਜਿਆ ਸੀ।
ਹਾਂ।
ਮੁੰਡਾ ਹੀ ਮੇਰੀਆਂ ਮਿੰਤਵਾੜੀਆਂ ਕੱਢ ਕੇ ਗਿਆ, ਕਹਿੰਦਾ ਬਾਈ ਬਹੁਤ ਟਾਈਮ ਹੋ ਗਿਆ ਪੈਸਿਆਂ ਨੂੰ, ਕਹਿੰਦਾ ਮੋੜ ਦੋ। ਮੈਂ ਵੀ ਉਹਨੂੰ ਕਿਹਾ ਸੀ, ਮੈਂ ਕਿਹਾ 15 ਕੁ ਦਿਨ ਹੋਰ ਖੜ ਜਾ ਔਖਾ ਸੌਖਾ, ਕਹਿੰਦਾ ਬਾਈ ਜੀ ਤੁਹਾਡੇ 15 ਦਿਨ ਤਾਂ ਆਉਂਦੇ ਹੀ ਨਹੀਂ। ਹੁਣ ਕੀ ਕਰੀਏ?
ਮੇਰੀ ਗੱਲ ਨਾ ਹੁਣ ਕੀ, ਮੇਰੀ ਗੱਲ ਸੁਣ, ਕੋਈ ਮਿੰਨਤਬਾੜੀ ਕਰ ਲਾ ਉਹਦੀ। ਆਹ ਹੁਣ ਕੋਰਟ ਕਚਹਿਰੀਆਂ ਤੇ ਕਿੱਥੇ ਆਪਾਂ ਭੁਗਤ ਲਾਂਗੇ, ਨਾਲੇ ਕੀ ਪਤਾ ਕੀ ਬਣੂਗਾ ਗਾਹਾਂ।
ਵਰਨਾ ਕੀ ਆ, ਹੁਣ ਕੇਰਾ ਤਾਂ ਜਾਣਾ ਹੀ ਪਊਗਾ, ਚੈੱਕ ਲਾਤਾ ਫਿਰ ਆਪਾਂ ਝੂਠੇ ਵੱਜਦੇ ਆਂ।
ਮੇਰੀ ਗੱਲ ਸੁਣ, ਅੱਜ ਵਗ ਜਾ, ਉਹਦੇ ਕੋਈ ਭਾਵੇਂ ਪੈਰੀ ਡਿੱਗਣਾ ਪਵੇ, ਬਸ ਉਹ ਤੋਂ ਕੋਈ ਉਹੀ ਗੱਲ। ਹੁਣ ਆਪਾਂ ਨੀਵੇਂ ਆ, ਆਪਾਂ ਨੇ ਲੈਤੇ ਸੀ ਉਹ ਤੋਂ ਪੈਸੇ, ਹੁਣ ਕਸੂਰ ਤਾਂ ਆਪਦਾ, ਕਿਵੇਂ ਮਰਜ਼ੀ ਉਹ ਤੋਂ ਉਹ ਕਰ ਲਿਓ। ਆਹ ਕੋਰਟ ਕਚਹਿਰੀਆਂ 'ਚ ਕਿੱਥੇ ਧੱਕੇ ਖਾਵਾਂਗੇ ਆਪਾਂ।
ਚੱਲ ਕੋਈ ਨਾ, ਕੇਰਾ ਮੈਂ ਜਾਣਾ ਫਿਰ ਘਰੇ।
ਫਿਰ ਰੋਟੀ ਰੋਟੀ ਤਾਂ ਖਾ ਜਾਂਦੇ।
ਹੁਣ ਤਾਂ ਭੁੱਖ ਮਰ ਗਈ ਯਾਰ, ਆ ਕੇ ਦੇਖੂੰਗਾ ਚੱਲ।
ਚਲੋ ਜਾਓ ਫਿਰ ਧਿਆਨ ਨਾਲ।
ਧਿਆਨ ਰੱਖੀ।
ਕੋਈ ਨਾ। ਹੇ ਮੇਰੇ ਰੱਬਾ, ਆ ਕੀ ਕਰਤਾ ਤੂੰ, ਹੁਣ ਕੀ ਕਰਾਂਗੇ ਅਸੀਂ? ਪੈਸੇ ਤਾਂ ਪਹਿਲਾਂ ਨਹੀਂ ਹੈਗੇ ਗੇ। ਵਾਹਿਗੁਰੂ ਮਿਹਰ ਕਰੀ ਸਾਡੇ ਤੋਂ, ਮੰਨ ਜੇ ਆਈ ਬਸ ਕੇ ਕੋਰਟ ਕਚਹਿਰੀਆਂ 'ਚ ਬਾਹਲਾ ਕੰਮ ਨਾ ਹੋਵੇ। ਹੇ ਵਾਹਿਗੁਰੂ।
ਕੁੜੀ ਦੇ ਫੋਨ ਆਈ ਜਾਂਦੇ ਆ, ਉੱਠਾਂ ਹੁਣ ਜਾਵਾਂ ਉਹਦੇ ਕੋਲੇ। ਮੈਂ ਐਂ ਕਰਦੀ ਆ, ਚੂੜੀਆਂ ਪਾ ਕੇ ਜਾਂਦੀ ਆ, ਕੱਲ ਮੈਂ ਇੱਥੇ ਰੱਖੀਆਂ ਸੀ ਕੱਢ ਕੇ। ਪਾ ਕੇ ਜਾਂਦੀ ਆ, ਕਾਹਦੇ ਵਾਸਤੇ ਆ ਇਹ? ਲੈ ਲਿਫਾਫਾ ਤਾਂ ਮੈਂ ਰੱਖੀ ਬੈਠੀ ਆ। ਗਰਮੀ ਬਾਹਲੀ ਆ, ਕੀ ਕਰੇ ਕੋਈ ਗਰਮੀ ਚ ਨਾ ਬਾਹਲਾ ਹੀ ਔਖਾ ਜਾਣਾ ਆਉਣਾ।
ਤੇ ਪਤਾ ਨਹੀਂ ਕਿੱਥੇ ਗੱਟੇ ਕੁੱਟੇ ਜੇ ਸਿੱਟ ਦਿੰਦੇ ਆ, ਕੱਲੀ ਪੱਲੀ ਐ ਇੱਥੇ। ਬੀਬੀ ਲੈ ਅੱਜ ਫੇਰ ਤੁਰ ਪਈ ਤੂੰ।
ਕੁੜੀ ਦਾ ਫੋਨ ਆਇਆ ਸੀ, ਉਹਦੇ ਕੋਲ ਜਾਨੀ ਆ, ਹੋਰ ਮੈਂ ਕੀ ਲੈਣ ਜਾਣਾ ਉੱਥੇ?
ਨਾ ਮੈਨੂੰ ਐਂ ਦੱਸੀ ਬੀਬੀ, ਤੂੰ ਰੋਜ਼ ਹੀ ਤੁਰ ਪੈਂਦੀ ਆ ਕੁੜੀ ਕੋਲੇ, ਹੈਂ? ਕੀ ਇਹੋ ਜਿਹਾ ਕੀ ਕਰੀ ਜਾਂਦੀ ਆ ਉੱਥੇ ਤੁਸੀਂ? ਨਾ ਕੀ ਵਿੱਢੀ ਬੈਠੀ ਹੋ ਇਹੋ ਜਿਹਾ ਜਿਹੜਾ ਤੂੰ ਰੋਜ਼ ਹੀ ਤੁਰ ਪੈਂਦੀ ਆ ਉੱਧਰ?
ਵਿੱਢਣਾ ਕੀ ਐ, ਕੋਈ ਕੰਮ ਹੋਊ ਤਾਂ ਤਾਂ ਹੀ ਉਹਨੇ ਫੋਨ ਕਰਿਆ, ਤਾਂ ਹੀ ਸੱਦਿਆ।
ਨਾ ਮੈਨੂੰ ਐਂ ਦੱਸ ਬੀਬੀ, ਤੂੰ ਅੱਗੇ ਤਾਂ ਕਦੇ ਚੂੜੀਆਂ ਪਾ ਕੇ ਨਹੀਂ ਗਈ ਸਿਉਣੇ ਦੀਆਂ ਉਹਦੇ ਕੋਲੇ, ਤੇ ਅੱਜ ਕਿਵੇਂ ਪਾ ਲੀਆਂ ਤੂੰ?
ਅੱਛਾ, ਤੂੰ ਚੂੜੀਆਂ ਤੇ ਨਿਗਾਹ ਮਾਰਦੀ ਆ ਵੀ ਚੂੜੀਆਂ ਪਾਈਆਂ।
ਨਾ ਫਿਰ ਓਹੋ, ਹੁਣ ਦੇਖ ਲੈ ਤੇ ਦੂਰੋਂ ਚਮਕਦੀਆਂ ਨੇ।
ਹਾਂ,
ਹੈਂ, ਤੂੰ ਅੱਗੇ ਤਾਂ ਕਦੇ ਪਾਈਆਂ ਨਹੀਂ ਗਿਆ, ਅੱਜ ਤੈਨੂੰ ਕੀ ਲੋੜ ਪੈ ਗਈ?
ਮੈਂ ਤਾਂ ਉਹੀ ਪਾ ਲਈਆਂ, ਮੈਂ ਕਿਹਾ ਕੁੜੇ ਚੱਲ ਪਈਆਂ, ਮੈਂ ਤਾਂ ਕਦੇ ਪਾਈਆਂ ਨਹੀਂ, ਮੈਂ ਕਿਹਾ ਚੱਲ ਮੈਂ ਪਾ ਕੇ ਵਗ ਜਾਂਦੀ ਆ।
ਕਿਤੇ ਕੋਈ ਪ੍ਰੋਗਰਾਮ ਤਾਂ ਨਹੀਂ ਉਹਨਾਂ ਦੇ?
ਪ੍ਰੋਗਰਾਮ ਕੀ ਜਾਏ ਤਾਂ ਪਤਾ ਲੱਗੂਗਾ, ਹੁਣ ਮੈਨੂੰ ਕੀ ਪਤਾ ਹੁਣ।
ਹਾਂ, ਤੈਨੂੰ ਕਹਿਤਾ ਫਿਰ ਜੇ ਪ੍ਰੋਗਰਾਮ ਹੋਇਆ ਕੱਲੀ ਨੂੰ, ਸਾਨੂੰ ਤਾਂ ਕੋਈ ਕੁਛ ਕਿਹਾ ਨਹੀਂ ਕਿਸੇ ਨੇ।
ਚੱਲ ਉਹਨੇ ਜੇ ਪ੍ਰੋਗਰਾਮ ਵੀ ਹੋਇਆ, ਕੋਈ ਰਾਏ ਸਲਾਹ ਕਰਨੀ ਹੋਊ, ਫਿਰ ਤੁਹਾਨੂੰ ਸੱਦ ਲੂਗੀ।
ਹਾਂ ਤੇ ਤੂੰ ਪਹਿਲੀ ਚੱਲ।
ਫਿਰ ਬਾਹਲੀਆਂ ਗੱਲਾਂ ਨਾ ਕਰ ਭੈਣੇ, ਹੁਣ ਮੈਨੂੰ ਜਾਣ ਦੇ ਟਾਈਮ ਹੋਇਆ ਪਿਆ ਬੱਸ ਦਾ।
ਹਾਂ, ਮੈਂ ਤਾਂ ਕੀ ਕਰਨੀ ਆ ਗੱਲਾਂ ਬੀਬੀ ਤੇਰੇ ਨਾਲ, ਤੂੰ ਕਿਹੜਾ ਸਾਡੀ ਸੁਣਨੀ ਆ, ਤੂੰ ਤਾਂ ਰੋਜ਼ ਲਫਾਫਾ ਚੱਕ ਲੈਣੀ ਆ, ਤੁਰ ਜਾਨੀ।
ਹਾਂ
ਕੌਣ ਆ? ਖੜ ਜਾ ਖੜ ਜਾ, ਆ ਗਏ ਆ ਗਏ ਆ ਗਏ।
ਕਿਵੇਂ ਜੱਸੂ, ਠੀਕ ਐ?
ਹਾਂ ਠੀਕ ਆ ਮੈਂ ਤਾਂ।
ਹੱਸਿਆ ਭਾਬੀ।
ਸਤਿ ਸ਼੍ਰੀ ਅਕਾਲ।
ਕਿਵੇਂ ਤੂੰ ਢਿੱਲੀ ਜਿਹੀ ਬੋਲਦੀ ਐ, ਕੀ ਗੱਲ ਆ?
ਕੁਛ ਨਹੀਂ, ਮੈਂ ਤਾਂ ਕਿਉਂ ਬੋਲਣੀ ਢਿੱਲੀ।
ਮੈਂ ਹੌਲੀ ਜਿਹੀ ਬੋਲਦੀ ਐ।
ਨਹੀਂ ਨਹੀਂ। ਹੋਰ ਭਾਈ, ਤੂੰ ਅੱਜ ਨਾਲ ਆਈ ਆ ਕਿਵੇਂ?
ਵੈਸੇ ਹੀ ਜੀ ਕਰਿਆ, ਮੈਂ ਕਿਹਾ ਚਲ ਮੈਂ ਜਾ ਆਵਾਂ।
ਤੈਨੂੰ ਤਾਂ ਬੇਬੇ ਨੂੰ ਤਾਂ ਤੂੰ ਦੂਜੇ ਤੀਜੇ ਦਿਨ ਸੱਦ ਲੈਨੀ ਆ। ਹੈ, ਇਹੋ ਜਿਹਾ ਕੀ ਕਰਦੀਆਂ ਤੁਸੀਂ ਮਾਵਾਂ ਧੀਆਂ? ਐ ਤਾਂ ਦੇਖ ਲਿਆ ਕਰ, ਇੰਨੀ ਗਰਮੀ ਪੈਂਦੀ ਆ, ਹੈਂ, ਜੇ ਕੋਈ ਗੱਲਬਾਤ ਹੋ ਗਈ ਇਹਨੂੰ ਕੀ ਬਣੂਗਾ? ਬਿਮਾਰ ਹੋ ਗਈ ਹੈ ਕੀ ਇੰਨੀ ਗਰਮੀ 'ਚ ਮੈਂ ਕੀ ਕਿਵੇਂ ਕਰੂੰਗੀ ਦਾ? ਸਾਡੇ ਕੋਲੇ ਕੀ ਆ?
ਕਿਉਂ ਟੈਨਸ਼ਨ ਲੈਣੀ ਭਾਬੀ, ਐ ਥੋੜੀ ਕੁਛ ਹੁੰਦਾ ਹੁੰਦਾ। ਮਾਂ ਐ ਮੇਰੀ, ਫਿਰ ਕੀ ਹੋ ਗਿਆ ਜੇ ਬੁਲਾ ਲੈਣੀ ਆ ਮੈਂ, ਜਾਂ ਮੇਰੇ ਕੋਲ ਆ ਜਾਂਦੀ ਆ।
ਪਤਾ ਨਹੀਂ ਕੀ। ਆਓ ਗੱਲ ਨਹੀਂ, ਦੂਜੇ ਤੀਜੇ ਦਿਨ ਹੀ ਸੱਦ ਲੈਨੀ ਆ। ਹੈ,
ਚੱਲ ਕੋਈ ਨੀ ਜੱਸੂ, ਕਾਹਨੂੰ ਉਹ ਕਰਦੀ ਐ, ਤੂੰ ਬੋਲਦੀ ਐ। ਹੋਰ ਜੇ ਕੋਈ ਕੰਮ ਆ ਤਾਂ ਤਾਂ ਹੀ ਉਹਨੇ ਸੱਦਿਆ ਹੈ। ਕੋਈ ਸੌ ਰਾਏ ਸਲਾਹ ਕਰਨੀ ਹੁੰਦੀ ਐ। ਚੱਲ ਇਹਨੇ ਕਹਿਤਾ ਮੰਮੀ ਤੂੰ ਆ ਜਾ, ਤੇ ਮੈਂ ਜਾ ਵੜੀ, ਤੇ ਫਿਰ ਹੁਣ ਕੀ ਹੋ ਗਿਆ ਇੰਨੇ ਚ?
ਵੱਡੇ ਬੰਦੇ ਸਲਾਹਾਂ ਹੀ ਦਿੰਦੇ ਹੁੰਦੇ ਨੇ।
ਮੈਨੂੰ ਆਏ
ਉਹ ਤਾਂ ਮੈਨੂੰ ਲੱਗ ਗਿਆ ਪਤਾ, ਸਲਾਹਾਂ ਕਿਹੜੀਆਂ ਹੁੰਦੀਆਂ ਨੇ, ਮੈਨੂੰ ਸਭ ਪਤਾ ਗਾ, ਮੈਨੂੰ ਪਾਗਲ ਨਾ ਬਣਾਓ। ਨਾਲੇ ਮੇਰੀ ਗੱਲ ਸੁਣ ਲੈ ਭੈਣੇ, ਠੀਕ ਆ? ਆ ਬੰਨੇ ਤੇਰੇ ਮੂਹਰੇ ਦੋ ਹੱਥ, ਸਾਡੇ ਕੋਲੇ ਹੁਣ ਕੁਛ ਨਹੀਂ ਹੈਗਾ, ਜਿੰਨਾ ਦੇਣਾ ਸੀ ਅਸੀਂ ਦੇ ਚੁੱਕੇ ਤੈਨੂੰ, ਇਹ ਤੋਂ ਬਾਅਦ ਸਾਡੇ ਕੋਲ ਕੁਛ ਨਹੀਂ ਹੈਗਾ। ਘਰ ਆ ਜਾਂ ਜ਼ਮੀਨ ਆ, ਤੈਨੂੰ ਪਤਾ ਹੀ ਆ, ਉਹ ਵੀ ਕਰਜ਼ਿਆਂ ਥੱਲੇ ਅਸੀਂ ਤਾਂ ਡੁੱਬੇ ਪਏ ਆ। ਹੁਣ ਸਾਡੇ ਮੂਹਰੇ ਹੱਥ, ਬਸ ਬੇਨਤੀ ਹੈ ਤੇਰੇ ਮੂਹਰੇ ਬਸ ਇਹੀ, ਹੁਣ ਅਸੀਂ ਕੁਛ ਨਹੀਂ ਦੇ ਸਕਦੇ ਤੈਨੂੰ।
ਨਹੀਂ, ਇਹ ਜੱਸੂ ਤੂੰ ਆਏ ਕਿਉਂ ਬੋਲਦੀ ਐ? ਇਹ ਕੀ ਲੈਣ ਆਈ ਆ ਕੁਛ ਤੈਥੋਂ? ਇਹਨੇ ਕਦੇ ਮੰਗਿਆ ਸੋਥੋਂ? ਇਹਨੇ ਤਾਂ ਕਦੇ ਵੀ ਨਹੀਂ ਮੰਗਿਆ ਕੁਛ।
ਬਸ ਬੀਬੀ ਰਹਿਣ ਦੇ, ਤੂੰ ਰਹਿਣ ਦੇ ਕਰ ਬਸ।
ਲੈ ਦੇਖ ਲੈ ਮਾਂ, ਤੇਰੇ ਹੁੰਦੇ ਹੀ ਮੈਨੂੰ ਆਹ ਕੁਛ ਕਹੀ ਜਾਂਦੇ ਨੇ। ਨਾਲੇ ਮੈਂ ਤਾਂ ਉਹਦੀ ਮਾਂ ਤੋਂ ਮੰਗਦੀ ਹਾਂ ਜਿਹੜਾ ਕੁਛ ਮੰਗਦੀ ਆ, ਮੈਂ ਇਹਨਾਂ ਨੂੰ ਕਦੀ ਕਿਹਾ ਕੁਛ? ਇਹ ਪਤਾ ਨਹੀਂ ਕੀ ਹੋਇਆ ਭਾਬੀ ਕਾਹਤੋਂ ਐਂ ਕਰਦੀ ਆ।
ਚੱਲ ਚੱਲ ਕੋਈ ਨੀ ਧੀਏ, ਇਹਨੂੰ ਹੀ ਵਹਿਮ ਹੋ ਗਿਆ, ਇਹਨੂੰ ਐ ਹੋ ਗਿਆ ਵੀ ਇਹ ਤੀਜੇ ਕੁ ਦਿਨ ਉੱਠ ਜਾਂਦੀ ਹੈ ਕੁੜੀ, ਫੋਨ ਕਰ ਦਿੰਦੀ ਹੈ ਵੀ ਪਤਾ ਨਹੀਂ ਖਨੀ ਕਿੰਨਾ ਕੁ ਕੁਛ ਉਹਨੂੰ ਦੇ ਕੇ ਆਉਂਦੀ ਹੈ। ਇਹਨਾਂ ਨੂੰ ਪਤਾ ਹੀ ਆ ਹੁਣ ਵੀ ਮਾਂ ਕੋਲੇ ਕਿੰਨਾ ਕੁ ਕੁਛ ਹੈ।
ਫੇਰ ਵੀ ਦੇਖ ਲੈ।
ਚੱਲ ਕੋਈ ਨੀ।
ਕੋਈ ਨਾ।
ਕੀ ਬਣਿਆ ਜੀ ਉੱਥੇ?
ਬਣਨਾ ਕੀ ਆ, 3 ਦਿਨਾਂ ਦਾ ਟਾਈਮ ਦਿੱਤਾ ਕੋਰਟ ਨੇ,
3 ਦਿਨਾਂ ਦਾ? ਜੇ 3 ਦਿਨਾਂ ਬਾਅਦ ਭਰੇ ਨਾ ਫੇਰ?
ਚੈੱਕ ਭਰ ਕੇ ਲਾਈ ਬੈਠਾ ਉਹ 6 ਲੱਖ ਦਾ।
6 ਲੱਖ ਦਾ? ਆਪਾਂ ਤਾਂ 3 ਲੱਖ ਫੜਿਆ ਸੀ ਉਹ ਤੋਂ।
ਉਹ ਫਿਰ ਉਹਨਾਂ ਨੂੰ ਚੈੱਕ ਉਹਦੇ ਕੋਲੇ ਆ, ਉਹ ਤਾਂ ਉਹਦੀ ਮਰਜ਼ੀ, ਚਾਹੇ 10 ਲੱਖ ਦਾ ਭਰ ਜੇ, ਆਪਾਂ ਕੀ ਕਰ ਸਕਦੇ ਹਾਂ ਉਹਦੇ ਵਿੱਚ, ਆਪਾਂ ਤਾਂ ਕਰਜ਼ਾਈ ਆ ਨਾ।
ਹਾਏ ਮੈਂ ਮਰ ਜਾ। 6 ਲੱਖ ਹੁਣ ਮਤਲਬ 6 ਲੱਖ 3 ਦਿਨਾਂ ਚ ਦੇਣਾ ਆਪਾਂ?
ਹਾਂ,
ਹਾਏ, 3 ਦਿਨਾਂ ਚ ਆਪਾਂ 6 ਲੱਖ ਕਿੱਥੋਂ ਲਿਆਵਾਂਗੇ?
ਮੈਨੂੰ ਤਾਂ ਕੋਈ ਰਾਹ ਨਹੀਂ ਦਿੰਦਾ ਮੂਹਰੇ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ, ਜੇ ਆਪਾਂ ਐਂ ਕਰੀਏ, ਜਿਹੜੀ ਉਹ ਟਿੱਬੇ ਵਾਲਾ ਇੱਕ ਕਿੱਲਾ ਆਪਣਾ, ਉਹਨੂੰ ਗਹਿਣੇ ਕਰ ਦਿੰਨੇ ਆ, ਫਿਰ ਹੌਲੀ ਹੌਲੀ ਛਡਾ ਲਾਂਗੇ।
ਹਾਂ,
ਕੇਰਾਂ ਜਿਹੜਾ ਆਹ ਗਲੇ ਆਪਣੇ ਰੱਸੀ ਪਈ ਹੋਈ ਆ, ਇਹਨੂੰ ਤਾਂ ਲਹਾ ਲਾਂਗੇ।
ਤੇਰਾ ਦਿਮਾਗ ਖਰਾਬ ਆ, ਜ਼ਮੀਨ ਤਾਂ ਜੱਟ ਦਾ ਗਹਿਣਾ ਹੁੰਦੀ ਹੈ।
ਓਹੋ, ਮੇਰੀ ਗੱਲ ਸੁਣੋ, ਫੇਰ ਕੀ ਹੁੰਦਾ, ਉਹ ਆਪਣਾ ਨਾਲੇ ਨਿਰਾਲਾ ਜਿਹਾ ਇੱਕ ਕਿੱਲਾ ਗਾ ਹੈ, ਉਹਨੂੰ ਦੇ ਦਿਓ। ਜਦੋਂ ਆਪਣੇ ਕੋਲ ਹਾੜੀ ਸੋਣੀ ਕੋਈ ਆਏ ਪੈਸੇ ਧੇਲੀ, ਆਪਾਂ ਛਡਾ ਲਾਂਗੇ। ਨਾਲੇ ਮੇਰੀ ਗੱਲ ਸੁਣੋ, ਆਹ ਕੋਰਟ ਕਚਹਿਰੀਆਂ ਤੇ ਚੱਕਰ ਕਿੱਥੋਂ ਕੱਟ ਲਾਂਗੇ ਆਪਾਂ? ਨਾਲੇ ਉਹ ਤਾਂ ਦੇਖ ਲਓ ਕਿੰਨੇ ਪੈਸੇ ਬਣਾਈ ਬੈਠਾ ਗਾ, ਉਹਦਾ ਕੀ ਪਤਾ ਕੱਲ ਨੂੰ ਹੋਰ, ਉਹ ਤਾਂ ਅਗਲਾ ਤਗੜਾ ਗਾ, ਉਹਨੇ ਤਾਂ ਚਾਰ ਪੈਸੇ ਹੋਰ ਲਾ ਦੇਣੇ। ਆਪਾਂ ਗਰੀਬ ਕੀ ਕਰਾਂਗੇ ਹੈ, ਆਪਾਂ ਕਿੱਥੋਂ ਲਾ ਦਾਂਗੇ? ਮੰਨ ਲਓ ਮੇਰੀ ਗੱਲ, ਉਹਨੂੰ ਕਰ ਦਿੰਦੇ ਆ, ਖਹਿੜਾ ਛੁੱਟ ਜੂ ਇੱਧਰੋਂ ਆਪਣਾ।
ਚੱਲ ਦੇਖ ਲੈਂਦੇ ਹਾਂ ਫਿਰ, ਜੇ ਤੂੰ ਕਹਿਣੀ ਹੈ ਫਿਰ ਹੋਰ ਤਾਂ ਕੋਈ ਹੱਲ ਵੀ ਹੈ ਨਹੀਂ ਆਪਣੇ ਕੋਲੇ।
ਉਹ ਹਾਈ ਤਾਂ ਤੁਹਾਨੂੰ ਮੈਂ ਕਹਿੰਨੀ ਆ, ਕੋਈ ਹੱਲ ਹੈ ਨਹੀਂ ਆਪਣੇ ਕੋਲੇ ਹੋਰ। ਹੁਣ ਆਪਣੇ ਕੋਲੇ ਕਿਹੜਾ ਕੋਈ ਪਏ ਆ ਪੈਸੇ ਜਿਹੜੇ ਚੱਕ ਕੇ ਫੜਾ ਦਾਂਗੇ? ਹੁਣ ਆਪਣੇ ਕੋਲ ਤਾਂ ਉਹੀ ਜ਼ਮੀਨ ਆ ਬਈ, ਉਹੀ ਕਰਨਾ ਪਊਗਾ। ਮੰਨ ਲਓ ਮੇਰੀ ਗੱਲ, ਕੁਛ ਨਹੀਂ ਹੁੰਦਾ, ਬਿਨਾਂ ਸੋਚੇ ਸਮਝੇ ਉਹ ਕਰ ਦੋ, ਫਿਰ ਆਪਾਂ ਉਹੀ ਗੱਲ ਕਰ ਲਾਂਗੇ ਮੂਹਰੇ। ਫਿਰ ਇੱਧਰੋਂ ਤਾਂ ਖਹਿੜਾ ਛਡਾਓ।
ਚੱਲ ਚਾਹ ਬਣਾ ਲਿਆ ਘੁੱਟ ਯਾਰ, ਫਿਰ ਦੇਖਦੇ
ਚਲ ਮੈਂ ਚਾਹ ਬਣਾਉਣੀ, ਚੱਲ ਐਵੇਂ ਨਾ ਤੁਸੀਂ ਟੈਨਸ਼ਨ ਲਈ ਜਾਓ, ਸਭ ਹੋ ਜਾਊਗਾ ਠੀਕ।
ਜ਼ਮੀਨ ਹੀ ਦੇਖਦੇ ਹਾਂ। ਹੁਣ ਤਾਂ ਇਕੱਲੀ ਜ਼ਮੀਨ ਹੀ ਰਹਿ ਗਈ ਆਪਣੇ ਕੋਲੇ, ਜ਼ਮੀਨ ਨੂੰ ਗਹਿਣੇ ਕਰ ਦਿੰਦੇ ਹਾਂ। ਇਹਦੀ ਗੱਲ ਵੀ ਠੀਕ ਹੈ ਵੀ ਰੋਜ਼ ਕਚਹਿਰੀਆਂ ਦੇ ਧੱਕੇ ਖਾਣ ਨਾਲੋਂ ਐਂ ਕਰਦੇ ਹਾਂ।
ਜ਼ਮੀਨ ਤਾਂ ਵੇਚਿਆ ਆਪਦੀ। ਕਹਿੰਦੇ ਹੁੰਦੇ ਆ ਨਾ, ਜ਼ਮੀਨ ਜੱਟ ਦੀ ਮਾਂ ਹੁੰਦੀ ਹੈ, ਤੇ ਅੱਜ ਤੂੰ ਆਪਦੀ ਮਾਂ ਵੀ ਨਹੀਂ ਛੱਡੀ। ਪਰ ਕੋਈ ਹੱਲ ਹੀ ਨਹੀਂ ਸੀਗਾ, ਸਾਰੇ ਰਸਤੇ ਬੰਦ ਸੀ, ਸਿਰਫ ਇਹੀ ਰਸਤਾ ਖੁੱਲ੍ਹਾ ਸੀ। ਚੱਲ ਕੋਈ ਹੱਲ ਵੀ ਹੈ ਨਹੀਂ ਸੀ ਨਿਰਮਲ ਸਿਆਂ। ਪਈਆਂ ਕੀ
ਭਾਈ ਤਾਂ ਕੀ ਆ, ਕੰਮ ਜਿਹਾ ਨਿਬੇੜ ਕੇ ਪੈ ਗਈ ਟੈਨਸ਼ਨ ਜੀ ਚ, ਤੁਹਾਨੂੰ ਪਤਾ ਹੀ ਆ ਕੀ ਜੀ ਕਾਸ ਨੂੰ ਜੀ ਨਹੀਂ ਕਰਦਾ। ਹੋਰ ਦੇ ਤੇ ਉਹਨੇ ਪੈਸੇ?
ਪੈਸੇ ਦੇ ਤੇ ਲੈ ਆਇਆ ਮੈਂ, ਸਾਲ ਦਾ ਟਾਈਮ ਪਵਾ ਲਿਆ।
ਲੈ ਸਾਲ ਦੇ ਟਾਈਮ ਪਾਏ ਉਹਨਾਂ ਨੇ?
ਉਹ ਤਾਂ 6 ਮਹੀਨੇ ਦਾ ਪਾਉਂਦੇ ਸੀ ਵੀ ਬਾਈ ਜੀ 6 ਮਹੀਨੇ ਛਡਾ ਲਈ ਛਡਾ ਲਈ, ਮੁੜ ਕੇ ਸਾਡੀ ਹੋ ਜੂਗੀ। ਮੈਂ ਮਿੰਤਵਾੜੀ ਨਾਲ ਮੈਂ ਕਿਹਾ ਚਲੋ ਜੀ ਸਾਲ ਦਾ ਤਾਂ ਕਰੋ ਘੱਟੋ ਘੱਟ, ਮੇਰੇ ਕੋਲ ਕਿਹੜਾ ਕੋਈ ਜ਼ਿਆਦਾ ਆਮਦਨ ਹੈ, ਮੈਂ ਇਕੱਠੇ ਕਰਕੇ ਤੁਹਾਡੇ ਜ਼ਰੂਰ ਦੇ ਦੂੰ, ਸਾਲ 'ਚ ਆਪਦੀ ਜ਼ਮੀਨ ਛਡਾ ਲੂੰਗਾ।
ਦੇਖ ਲੈ, ਅਗਲੇ ਨੂੰ ਵੀ ਆਏ ਆ ਵੀ ਜਿੰਨਾ ਘੱਟ ਸਮਾਂ ਪਾਵਾਂਗੇ ਵੀ ਬਾਅਦ ਚ ਸਾਡੀ ਹੋ ਜੂਗੀ।
ਹੁੰਦਾ ਹੀ ਆ, ਉਹ ਤਾਂ ਹਰੇਕ ਬੰਦੇ ਨੂੰ ਹੁੰਦਾ ਗਾ।
ਚੱਲ ਕੋਈ ਨਾ, ਸਾਲ ਚ ਆਪਾਂ ਕਰ ਲਾਂਗੇ ਕੋਈ ਹੱਲ। ਤੇ ਹੁਣ ਮੈਂ ਤੁਹਾਨੂੰ ਐ ਕਹਿੰਦੀ ਸੀ, ਦੇਖੋ ਘਰੇ ਪਏ ਘੜੇ ਵਧਣਗੇ, ਹੁਣ ਉਹਨੂੰ ਫੜਾਈ ਆਓ ਪਰਾਂ।
ਹਾਂ, ਚੱਲ ਤੂੰ ਐਂ ਕਰ, ਚਾਹ ਬਣਾ ਘੁੱਟ, ਬੱਸ ਨਾ ਲੰਘ ਜੇ, ਮੈਂ ਉਹ 'ਤੇ ਚੜ੍ਹ ਜਾਣਾ, ਉੱਧਰੋਂ ਮੁੜ ਆਊਗੀ ਉਹ, ਉਹ 'ਤੇ ਆ ਜਾਊਂਗਾ ਮੈਂ।
ਹਾਂ ਮੇਰੀ ਗੱਲ ਸੁਣ, ਹਾਂ ਐਂ ਕਰੋ ਪਰ ਛੇਤੀ ਉਹੀ ਗੱਲ, ਇੱਕ ਟੈਨਸ਼ਨ ਤਾਂ ਲਹੇ ਕਰੋ।
ਤੇ ਬਣਾ ਲਾ ਘੁੱਟ ਚਾਹ ਦੀ। ਹਾਏ ਹਾਏ ਗਰਮੀ, ਸੇਠ ਪਤਾ ਨਹੀਂ ਘਰੇ ਹੋਊਗਾ ਪਤਾ ਨਹੀਂ ਨਹੀਂ, ਘਰੇ ਹੀ ਮਿਲ ਜੇ, ਨਿਬੇੜੀਏ ਕੰਮ, ਦਿਮਾਗ ਤੇ ਬੋਝ ਪਿਆ ਪਿਆ ਗਾ। ਹਾਏ ਹਾਏ, ਬਾਹਰ ਬੰਦ ਕਰੀ ਬੈਠੇ ਆ। ਸੇਠ ਜੀ ਹੈ ਨਹੀਂ ਕੋਈ। ਡੈਡੀ ਹੈਗਾ ਪੁੱਤ?
ਹਾਂਜੀ ਅੰਕਲ ਜੀ।
ਘਰੇ ਹੀ ਆ?
ਹਾਂਜੀ, ਆ ਜਾਓ, ਮੈਂ ਬੁਲਾਉਣੀ ਆ।
ਬੁਲਾ ਲਓ ਬੁਲਾ ਲਓ ਪੁੱਤ, ਚਲੋ ਸ਼ੁਕਰ ਆ ਘਰੇ ਹੀ ਮਿਲ ਗਏ। ਓ ਹੋ ਹੋ ਹੋ, ਬਹਿ ਜਾਂਦੇ ਆ ਇੱਧਰ ਸੋਫੇ ਤੇ ਬਹਿ ਜਾਈਏ। ਕਿੰਨਾ ਵਧੀਆ ਘਰ ਆ ਸੇਠ ਦਾ, ਰੰਗ ਰੁੰਗ ਕਰਿਆ ਹੋਇਆ ਹੈ, ਤਕੜੇ ਬੰਦੇ ਆ ਭਾਈ। ਆਹ ਆ ਗਏ ਸੇਠ ਜੀ।
ਲੈ ਨਿਰਮਲ ਸਿੰਘ ਆਇਆ ਬੈਠਾ।
ਹਾਂਜੀ ਹਾਂਜੀ, ਹੋਰ ਠੀਕ ਹੈ ਜੀ ਪਰਿਵਾਰ?
ਕਿਵੇਂ ਆ ਨਿਰਮਲ ਸਿੰਘ? ਵਧੀਆ ਵਧੀਆ।
ਮੈਂ ਕਿਹਾ ਚਲੋ ਜਾ ਆਈਏ, ਇੱਕ ਤਾਂ ਬੱਸ ਫਿਰ ਤੁਹਾਨੂੰ ਪਤਾ ਲੇਟ ਆਉਂਦੀ ਨਾ ਆਪਣੇ ਅੱਡੇ ਤੇ, ਦੋ ਚਾਰ ਬੱਸਾਂ ਹੀ ਨੇ।
ਅੱਛਾ, ਹਾਂ ਯਾਰ, ਮੈਂ ਵੀ ਨਾ ਕਈ ਦਿਨਾਂ ਦਾ ਬਿਮਾਰ, ਉੱਦੇ ਤੇਰੇ ਕੋਲ ਜਾ ਕੇ ਆਇਆ ਨਾ, ਉੱਦੇ ਦਾ ਬੁਖਾਰ ਬਖੂਰ ਹੀ ਨਹੀਂ ਉਤਰ ਰਿਹਾ ਯਾਰ।
ਹਾਂਜੀ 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 ਹਾਂਜੀ। ਇਹ ਮੌਸਮ ਜਿਹਾ ਬਦਲਦਾ ਜੀ।
ਹਾਂ, ਤੇ ਕਿਵੇਂ ਆਉਣਾ ਹੋਇਆ ਫਿਰ?
ਬਸ ਆਉਣਾ ਤਾਂ ਜੀ, ਉਹ ਬਸ ਭਾਰ ਜਿਹਾ ਲਾਉਣ ਆਇਆ ਸੀ ਮੈਂ।
ਭਾਰ ਲਾਉਣਾ ਸੀ?
ਹਾਂਜੀ ਹਾਂਜੀ, ਆਹ ਲਓ ਜੀ, ਪੂਰਾ 6 ਲੱਖ ਆ ਜੀ।
ਓਹੋ ਨਿਰਮਲ, ਤੈਨੂੰ ਪਤਾ ਨਹੀਂ ਕਿਸੇ ਗੱਲ ਦਾ?
ਨਾ ਜੀ, ਗੱਲ ਕਿਹੜੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਜੀ। ਮੈਂ ਤਾਂ ਜ਼ਮੀਨ ਗਹਿਣੇ ਕਰਕੇ ਆਇਆ ਜੀ, 6 ਲੱਖ ਰੁਪਈਆ ਦਿੱਤਾ ਜੀ ਉਹਨਾਂ ਨੇ। ਇਹ ਮੈਂ ਤੁਹਾਨੂੰ ਦੇਣ ਆਇਆ ਜੀ, ਤੇ ਮੈਂ ਕਿਹਾ ਤੁਸੀਂ ਮਾੜਾ ਜਿਹਾ ਹੱਥ ਮਾਰ ਲੈਂਦੇ ਘਰੇ।
ਓਹੋ, ਉਹ ਤੂੰ ਇੱਕ ਵਾਰੀ ਮਰ ਜਾ, ਮੈਨੂੰ ਪੁੱਛ ਤਾਂ ਲੈਂਦਾ।
ਪੁੱਛ ਲੈਂਦਾ ਜੀ।
ਐਵੇਂ ਤੂੰ ਜ਼ਮੀਨ ਗਹਿਣੇ ਕਰਤੀ।
ਬਾਊ ਜੀ, ਫਿਰ ਪੈਸੇ ਤਾਂ ਦੇਣੇ ਸੀ, ਜ਼ਮੀਨ ਗਹਿਣੇ ਕਰਕੇ ਦੇਣੇ ਸੀ।
ਓਹੋ, ਤੂੰ ਇਹਨਾਂ ਪੈਸਿਆਂ ਬਾਰੇ ਆਪਦੀ ਮਾਂ ਤੇ ਆਪਦੀ ਭੈਣ ਨੂੰ ਪੁੱਛ ਜਾ ਕੇ।
ਮਾਂ ਤੇ ਭੈਣ ਨੂੰ ਪੁੱਛ ਜੀ।
ਪੈਸੇ ਤਾਂ ਤੇਰੇ ਕਿੱਦੇ ਦੇ ਆ ਗਏ, ਤੈਨੂੰ ਫਿਰ ਉਹਨਾਂ ਨੇ ਮਾਤਾ ਨੇ ਮੈਨੂੰ ਲੱਗਦਾ ਦੱਸਿਆ ਨਹੀਂ ਹੋਣਾ।
ਪੈਸੇ ਆ ਗਏ?
ਹੋਰ ਉਹਦਾ ਕਹਿੰਦੀਆਂ ਨਿੰਮੇ ਨੇ ਭੇਜਿਆਗਾ। ਮੈਂ ਕਿਹਾ ਚੱਲ ਬੰਦਾ ਕੰਮ ਧੰਦੇ 'ਚ ਹੋਊਗਾ, ਬਾਹਰ ਅੰਦਰ ਗਿਆ ਹੋਊ, ਨਹੀਂ ਆਇਆ ਹੋਣਾ। ਉਹ ਤਾਂ ਦੋਨੇ ਜਾਣੀਆਂ ਆ ਕੇ ਮੈਨੂੰ ਪੈਸੇ ਕਿੱਦੇ ਦੇ ਦੇ ਗਈਆਂ।
ਮਾਤਾ ਵਰਗੇ ਦੇ ਗਏ ਜੀ?
ਹਾਂ, ਇੱਕ ਮਾਤਾ ਸੀ, ਇੱਕ ਤੇਰੀ ਭੈਣ ਆਈ ਸੀਗੀ।
ਤੁਹਾਨੂੰ ਭੁਲੇਖਾ ਭੁਲੇਖਾ ਨਾ ਲੱਗਿਆ ਹੋਵੇ ਜੀ।
ਓਹੋ, ਜੇ ਭੁਲੇਖਾ ਲੱਗਿਆ ਹੁੰਦਾ ਮੈਂ ਤੇਰੇ ਕੋਲੇ ਦੁਬਾਰੇ ਨਾ ਜਾਂਦਾ?
ਹਾਂ, ਪਰ ਇਹ ਵੀ ਹੈ, ਤੁਸੀਂ ਉਦੋਂ ਬਾਅਦ ਗਏ ਨਹੀਂ ਮੇਰੇ ਕੋਲੇ।
ਤੂੰ ਇਹ ਵੀ ਤਾਂ ਸੋਚ, ਮੈਂ ਤਾਂ ਤੇਰੇ ਕੋਲੇ ਗੇੜਾ ਹੀ ਨਹੀਂ ਮਾਰਿਆ, ਨਾ ਤੈਨੂੰ ਫੋਨ ਕੀਤਾ। ਮੈਂ ਕਿਹਾ ਚੱਲ ਉਹਨੇ ਭੇਜ ਤੇ, ਚੱਲ ਕੀ ਆ, ਮੈਂ ਆਪਣਾ ਉੱਥੇ ਤੇਰੇ ਬਹੀ ਤੋਂ ਸਾਰਾ ਨਿਲ ਕਰਤਾ। ਉਹ ਆ ਚੈੱਕ ਹੈਗੇ, ਚੈੱਕ ਤੂੰ ਆਪਦਾ ਤੇਰਾ ਉਹ ਕਰ ਲਈ, ਲੈ ਜੀ ਕਿਤੇ ਲੰਘਦਾ ਟੱਪਦਾ, ਫੇਰ ਮੈਂ ਸੇਠ ਨੂੰ ਕਹਿ ਦੂੰਗਾ ਵੀ ਕੱਢ ਕੇ ਰੱਖ ਲਾ।
ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰੀ ਜੀ ਉਹਨਾਂ ਨੇ ਇਹ।
ਉਹ ਤਾਂ ਫਿਰ ਦੇਖੋ ਮਾਤਾ ਨੂੰ ਪਤਾ ਨਾ ਵੀ ਕਿਉਂ ਨਹੀਂ ਗੱਲ ਕਰੀ। ਹੋ ਸਕਦਾ ਉਹ ਵੀ ਕਿਤੇ ਹਜੇ ਗਈ ਨਾ ਹੋਵੇ ਘਰੇ, ਜਾਂ ਉਹ ਤੈਨੂੰ ਹੀ ਕਹਤਾ ਹੋਊ ਵੀ ਚੱਲ ਫੇਰ ਦੱਸ ਦੂੰ ਮੈਂ। ਤੂੰ ਉਹਨਾਂ ਨਾਲ ਗੱਲ ਕਰ, ਤੇ ਨਾਲੇ ਮੇਰੀ ਗੱਲ ਸੁਣ, ਚਾਹ ਚੂ ਬਣਾਉਣੇ ਆ, ਮੈਂ ਠੰਡਾ ਠੁੰਡਾ ਮੰਗਾਉਣਾ ਹੈਗਾ।
ਨਾ ਨਾ, ਬਸ ਮਿਹਰਬਾਨੀ ਸੇਠ ਜੀ, ਤੁਸੀਂ ਰਹਿਣ ਦਿਓ, ਫਿਰ ਮੇਰੀ ਬੱਸ ਲੰਘ ਜੂਗੀ ਜੀ, ਮੂੰਹ ਤੇ ਮੁੜਨਾ ਹੁੰਦਾ ਦੁਬਾਰੇ।
ਉਹ ਪਾਣੀ ਦਾ ਪੀ ਜੀ।
ਨਾ ਨਾ, ਪਾਣੀ ਬਸ ਕੋਈ ਗੱਲ ਨਹੀਂ, ਪਾਣੀ ਮੈਂ ਪੀ ਕੇ ਆਇਆਗਾ।
ਚੱਲ ਤੂੰ ਚਿੰਤਾ ਨਾ ਕਰ, ਠੀਕ ਹੈ ਨਾ? ਤੇਰਾ ਹਿਸਾਬ ਕਲੀਅਰ ਹੋ ਗਿਆ ਸਾਰਾ। ਮੜ ਜਾ, ਮਾਤਾ ਨਾਲ ਗੱਲ ਕਰ ਲਾ ਤੂੰ ਜਾ ਕੇ।
ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ ਇਹਦਾ। ਚਲੋ ਠੀਕ ਆ ਸੇਠ ਜੀ ਫਿਰ ਹੈਂ, ਬਸ ਬਹੁਤ ਧੰਨਵਾਦ ਤੁਹਾਡਾ।
ਹਾਂ ਠੀਕ ਆ ਫਿਰ, ਕੋਈ ਗੱਲ ਨਹੀਂ।
ਹੈ ਨਾ, ਕੀ ਹੋ ਗਿਆ? ਭੈਣ ਦੇ ਗਈ, ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰੀ ਉਹਨਾਂ ਨੇ ਵੀ ਅਸੀਂ ਬਾਬੂ ਜੀ ਦੇ ਪੈਸੇ ਦੇਣ ਜਾਂਦੇ ਹਾਂ। ਜੇ ਪੈਸੇ ਦੇਣ ਆ ਗਈਆਂ, ਫਿਰ ਪੈਸੇ ਲਿਆਈਆਂ ਕਿੱਥੋਂ ਉਹ? ਕਮਾਲ ਹੋ ਗਈ।
ਹੁਣ ਫਿਰ ਹੁਣ ਐਂ ਕਰਦੇ ਆ, ਹੁਣ ਘਰੇ ਜਾ ਕੇ ਨਾ ਮਾਤਾ ਹੋਊਗੀ ਭੈਣ ਕੋਲੇ, ਇੱਕ ਵਾਰੀ ਆਪਾਂ ਪੁੱਛੀਏ ਤੇ ਸਹੀ ਵੀ ਮਾਤਾ ਤੂੰ ਪੈਸੇ ਕਿੱਥੋਂ ਦਿੱਤੇ ਆ। ਇਹ ਗੱਲ ਤਾਂ ਹੁਣ ਭੈਣ ਕੋਲੇ ਜਾ ਕੇ ਕਲੀਅਰ ਹੋਊਗੀ। ਚੱਲ ਵੀ ਨਿਰਮਲ ਸਿੰਘ, ਹੁਣ ਬੱਸ ਨਾ ਲੰਘਾ ਲਈ ਤੇ ਭੈਣ ਕੋਲੇ ਚੱਲ ਫਿਰ। ਓਹੋ, ਗਰਮੀ ਬਾਹਲੀ ਹੈ। ਕਿੱਧਰ ਗਈ ਜਸਵਿੰਦਰੇ? ਆ ਆਉਂਦੀ ਹੈ।
ਹਾਂ।
ਕਿੱਧਰ ਭੱਗੀ ਸੀ?
ਮੈਂ ਤਾਂ ਉਧਰ ਸੀ ਪਸ਼ੂਆਂ ਕੰਨੀ। ਮੇਰੀ ਗੱਲ ਸੁਣ ਨਾ, ਪੈਸੇ ਉਵੇਂ ਮੋੜ ਲਏ, ਬਾਣੀਏ ਨੂੰ ਦੇ ਕੇ ਨਹੀਂ ਆਇਆ?
ਉਹ ਗੱਲ ਤਾਂ ਸੁਣ ਲੈ, ਖੜਤਾ ਜਾਣ ਦੇ, ਪਹਿਲਾਂ ਮੇਰੀ ਗੱਲ ਸੁਣ ਲੈ।
ਤੇ ਮੈਂ ਕੀ ਸੁਣਾ? ਪੈਸੇ ਗਿਆ ਤਾਂ ਤੂੰ ਪੈਸੇ ਦੇਣ ਸੀ, ਮੈਨੂੰ ਤਾਂ ਲੱਗਦਾ ਇੱਥੇ ਹੀ ਮੁੜਿਆ ਆ ਤੂੰ।
ਓਏ ਨਹੀਂ ਮੁੜ ਕੇ ਆਇਆ, ਪਹਿਲਾਂ ਗੱਲ ਤਾਂ ਸੁਣ ਲਿਆ ਕਰ।
ਹਾਂ ਦੱਸ।
ਮੈਂ ਬਾਣੀਏ ਕੋਲੇ ਗਿਆ ਸੀ।
ਹਾਂ।
ਮੈਂ ਕਿਹਾ ਆਹ ਲਓ ਜੀ ਤੁਹਾਡਾ ਹਿਸਾਬ ਕਿਤਾਬ, ਮੇਰਾ ਨਿੱਲ ਕਰ ਦਿਓ, ਕਲੀਅਰ ਕਰ ਦਿਓ।
ਹਾਂ ਫੇਰ?
ਉਹ ਮੈਨੂੰ ਕਹਿੰਦਾ ਕਿਹੜਾ ਹਿਸਾਬ ਕਿਤਾਬ? ਮੈਂ ਕਿਹਾ ਜੀ ਅਸੀਂ ਤੁਹਾਡੇ ਪੈਸੇ ਦੇਣੇ ਆ।
ਹਾਂ।
ਮੈਂ ਤਾਂ ਪੈਸੇ ਦੇਣ ਆਇਆ, ਮੈਂ ਕਿਹਾ ਮੈਂ ਜ਼ਮੀਨ ਗਹਿਣੇ ਕਰਕੇ ਆਇਆ। ਮੈਨੂੰ ਕਹਿੰਦਾ ਤੇਰਾ ਦਿਮਾਗ ਦਮੂਕ ਹੋ ਗਿਆ, ਕਹਿੰਦਾ ਤੂੰ ਘਰੇ ਪੁੱਛਿਆ ਨਹੀਂ ਕਿਸੇ ਨੂੰ?
ਨਾ
ਮੈਂ ਕਿਹਾ, ਕਹਿੰਦਾ ਤੇਰੀ ਬੀਬੀ ਤੇ ਕਹਿੰਦਾ ਭੈਣ ਆਈਆਂ ਸੀ।
ਨਾ ਉਹ ਕੀ ਕਰਨ ਗਈਆਂ ਸੀ?
ਬੀਬੀ ਤੇ ਭੈਣ ਪੈਸੇ ਦੇ ਆਈਆਂ ਉਹਨਾਂ ਨੂੰ ਆਪਣੇ।
ਉਹ ਦੇ ਆਈਆਂ?
ਹੋਰ।
ਨਾ ਉਹਨਾਂ ਕੋਲੇ ਪੈਸੇ ਕਿੱਥੋਂ ਆਏ ਨੇ?
ਉਹੀ ਤਾਂ ਮੈਂ ਕਹਿਣਾ, ਮੈਂ ਜਾ ਕੇ ਬੈਠਾ ਬਾਣੀ ਕੋਲੇ, ਮੈਂ ਕਿਹਾ ਲਓ ਹਿਸਾਬ ਕਿਤਾਬ ਕਲੀਅਰ ਕਰੋ ਜੀ। ਕਹਿੰਦਾ ਯਾਰ ਤੇਰਾ ਦਿਮਾਗ ਦਮੂਕ, ਕਹਿੰਦਾ ਕਮਲਾ ਹੋ ਗਿਆ ਤੂੰ। ਮੈਂ ਕਿਹਾ ਨਾ ਜੀ ਤੁਹਾਡੇ ਪੈਸੇ ਦੇਣੇ ਆ।
ਹਾਂ।
ਕਹਿੰਦਾ ਯਾਰ ਲੈ, ਕਹਿੰਦਾ ਜਾ ਕੇ ਆਪਦੀ ਮਾਂ ਤੇ ਭੈਣ ਨੂੰ ਪੁੱਛ। ਹੁਣ ਮੈਂ ਇਹ ਕਹਿਣਾ
ਨਾ ਮੇਰੀ ਇੱਕ ਗੱਲ ਸੁਣ ਹੋਰ, ਆਪਾਂ ਤਾਂ ਕੋਈ ਦੱਸਿਆ ਵੀ ਨਹੀਂਗਾ ਕਿਸੇ ਨੂੰ, ਨਾ ਬੀਬੀ ਨੂੰ ਨਾ ਭੈਣ ਨੂੰ, ਹੈ ਵੀ ਆਪਾਂ ਜ਼ਮੀਨ ਗਹਿਣੇ ਕਰਨੀ ਹੈ ਜਾਂ ਬਾਣੀਆਂ ਦੇ ਦੇਣੇ ਆ ਜਾਂ ਕੁਛ ਵੀ, ਕੋਈ ਗੱਲ ਨਹੀਂ ਕੀਤੀ। ਤੇ ਬੀਬੀ ਨੂੰ ਕਿਵੇਂ ਪਤਾ ਲੱਗਿਆ ਫਿਰ? ਪਤਾ ਤੇ ਪਤਾ, ਜਾ ਕੇ ਪੈਸੇ ਵੀ ਦੇ ਆਈ ਆ।
ਓਏ ਉਹੀ ਤਾਂ ਮੈਂ ਕਹਿਣਾ, ਮੈਂ ਤੈਨੂੰ ਐਂ ਕਹਿਣਾ ਹੁਣ ਬੜਾ ਟਾਈਮ ਨਾ ਖਰਾਬ ਕਰ। ਬੀਬੀ ਹੈਗੀ ਕੁੜੀ ਕੋਲੇ, ਨਾਲੇ ਘਰੇ ਕੁੜੀ ਹੋਊਗੀ, ਉੱਥੇ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ। ਹੈਂ ਤੂੰ ਕੱਪੜੇ ਪਾ ਕੇ।
ਚਲ ਮੈਂ ਪਾਉਣੀ ਆ ਕੱਪੜੇ।
ਆਹੋ ਨਾਲੇ ਐਂ ਕਰ, ਇਹ ਪੇਟੀ 'ਚ ਰੱਖ ਦੇ ਬੋਸ ਕਿਤੇ ਨਹੀਂ, ਜਿੰਦਾ ਜੁੰਦਾ ਲਾ ਦੀ, ਆਪਾਂ ਤਾਂ ਹੁਣੇ ਨਹੀਂ ਘਰੇ।
ਹੋਰ
ਚੰਗਾ
ਚਲ ਹੁਣ ਤਾਂ ਇੱਕ ਗੱਲ ਵਧੀਆ ਹੋਈ ਆ, ਪੈਸੇ ਤਾਂ ਬਚ ਗਏ। ਹੁਣ ਆ ਕੇ ਨਾ ਜ਼ਮੀਨ ਜੀ ਆਪਾਂ ਛੁਡਾ ਲਾਂਗੇ। ਫਿਰ ਹੁਣ ਆਪਾਂ ਘਰੇ ਕੀ ਕਰਨੇ ਆ ਇਹ?
ਚੱਲ ਕਰਾਂਗੇ ਕੁਛ ਤਾਂ।
ਠੀਕ ਆ, ਮੈਂ ਪਾਉਣੀ ਆ ਕੱਪੜੇ।
ਲੈ, ਬੀਬੀ ਤੇ ਭੈਣ ਨੇ ਲੈ, ਪਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਬੀਬੀ ਨੂੰ ਪਤਾ ਕਿਵੇਂ ਲੱਗਿਆ ਵੀ ਆਹ ਗੱਲ ਹੈ। ਚੱਲ ਉੱਥੇ ਜਾ ਕੇ ਗੱਲ ਕਰਦੇ ਆ, ਕੀ ਗੱਲ ਹੈ।
ਭੈਣ ਵੀ ਬੈਠੀ ਆ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹਾਂਜੀ।
ਬਹਿ ਭਾਬੀ।
ਭੈਣੇ, ਸਭ
ਸਤਿ ਸ੍ਰੀ ਅਕਾਲ ਬੀਬੀ, ਠੀਕ
ਹੋਰ
ਤੋਂ ਪਹਿਲਾਂ ਤਾਂ ਮੈਨੂੰ
ਆ?
ਸਤਿ ਸ੍ਰੀ ਅਕਾਲ। ਹਾਂ ਭਾਈ।
ਮਾਫ ਕਰ ਦੇ, ਮੈਂ ਤੈਨੂੰ ਉਹਦੇ ਬਾਲਾ ਬੁਰਾ ਭਲਾ ਬੋਲੀ।
ਕੋਈ ਨਾ ਕੋਈ ਨਾ, ਖੜੀ ਹੋ ਭਾਬੀ, ਖੜੀ ਹੋ, ਤੂੰ ਮੈਥੋਂ ਵੱਡੀ ਐ, ਐ ਨਹੀਂ ਕਰਦੇ ਹੁੰਦੇ।
ਹੋਰ ਭੈਣੇ, ਬਾਹਲਾ ਗਲਤ ਕੰਮ ਹੋ ਗਿਆ ਸਾਤੋਂ ਤਾਂ।
ਕੀ ਹੋ ਗਿਆ ਬਾਈ?
ਉਹ ਤੈਨੂੰ ਬੋਲੀ ਗਏ ਭੈਣੇ ਮਾੜਾ ਚੰਗਾ।
ਚੱਲ ਲੈ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ।
ਉਹਦੇ ਭੈਣੇ ਮੈਂ ਵੀ ਮੈਨੂੰ ਗੁੱਸਾ ਸੀ ਕਿਸੇ ਮੈਨੂੰ ਇਹ ਗੁੱਸਾ ਸੀ ਵੀ ਬੀਬੀ ਦੀਆਂ ਚੂੜੀਆਂ ਨਹੀਂ ਮੈਂ ਦੇਖੀਆਂ, ਤਾਈਆਂ ਤੈਨੂੰ ਇੰਨਾ ਬੁਰਾ ਭਲਾ ਬੋਲੀ ਮੈਂ।
ਗੁੱਸਾ ਕਰਨ ਤੋਂ ਪਹਿਲਾਂ ਮਾੜਾ ਜਿਹਾ ਪੁੱਛ ਤਾਂ ਲੈਂਦੀ ਵੀ ਕਿੱਥੇ ਨੇ ਚੂੜੀਆਂ।
ਆਹੀ ਤਾਂ ਮੇਰੀ ਮੱਤ ਮਾਰ ਗਈ।
ਮਾਫੀ ਮੈਥੋਂ ਨਾ ਮੰਗ, ਮਾਫੀ ਇਹ ਤੋਂ ਮੰਗ।
ਮਾਂ, ਤੂੰ ਵੀ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਚਲ ਕੋਈ ਨੀ। ਮੈਂ ਤਾਂ ਨਾ ਉਹਦੇ ਨਾ ਸੁਣ ਲਿਆ ਸੀਗਾ ਜਦੋਂ ਗੱਲਾਂ ਕਰਦਾ ਸੀ ਨਿਰਮਲ। ਫਿਰ ਮੈਂ ਆਈ ਸੋਚਿਆ, ਮੈਂ ਕਿਹਾ ਹੁਣ ਚੂੜੀਆਂ ਲੈ ਕੇ ਕੁੜੀ ਕੋਲੇ ਜਾਵਾਂ। ਮੈਂ ਇੱਥੇ ਆ ਗਈ, ਉਹ ਚੂੜੀਆਂ ਵੇਚੀਆਂ ਕੁਛ ਤੇ ਕੁਛ ਇਹਨੇ ਪੈਸੇ ਪਾਏ, ਤਾਂ ਉਹ ਸਾਰਾ ਪੈਸਾ ਅਸੀਂ ਉਹਨੂੰ ਦੇ ਕੇ ਆਂਦਾ।
ਮੇਰੇ ਕੋਲ ਜਮਾ ਕਰਿਆ ਪਿਆ ਸੀ ਮੇਰੇ ਕੋਲ ਪੈਸਾ।
ਤੇਰਾ ਭੈਣੇ ਬਾਲਾ ਬਾਲਾ ਧੰਨਵਾਦ।
ਕੋਈ ਨਾ ਕੋਈ ਨਾ ਬਾਈ, ਕੋਈ ਨਾ।
ਤੇ ਸਾਨੂੰ ਆਏ ਹੋ ਗਿਆ ਵੀ ਪਤਾ ਨਹੀਂ ਬੁੜੀ ਉੱਥੇ ਲਿਜਾ ਲਿਜਾ ਕੇ ਕੁੜੀ ਨੂੰ ਦੇਈ ਜਾਂਦੀ ਐ।
ਹੋਰ ਭੈਣੇ।
ਮੈਂ ਕੀ ਕਰਨਾ ਬਾਈ, ਮੇਰੇ ਘਰੇ ਰੱਬ ਦਾ ਦਿੱਤਾ ਸਭ ਕੁਝ ਹੈ।
ਮੈਂ ਤਾਂ ਤੇਰੇ ਵੱਲ ਸੋਚਿਆ ਵੀ ਜ਼ਮੀਨ ਕਿੰਨੀ ਕੁ ਹੈ, ਉਹੀ ਜੇ ਹੁਣ ਆਪਣੀ ਗਹਿਣੇ ਟਿਕ ਗਈ ਜਾਂ ਬੈ ਹੋ ਗਈ ਤਾਂ ਫਿਰ ਆਪਾਂ ਕੀ ਕਰਦੇ।
ਕਹਿਣ ਨੂੰ ਤਾਂ ਬਾਈ ਮੰਮੀ ਨੂੰ ਵੀ ਕਹਿ ਸਕਦਾ, ਮੰਮੀ ਵੀ ਕਹਿ ਸਕਦੀ ਸੀ ਬਾਈ ਨੂੰ ਵੀ ਪੁੱਤ ਆਪਾਂ ਚੂੜੀਆਂ ਧਰ ਦਨੇ ਆ, ਪਰ ਕੀ ਫਾਇਦਾ ਟੈਨਸ਼ਨ ਦੇਣ ਦਾ, ਜ਼ਮੀਨਾਂ ਕਾਹਨੂੰ ਕਰਾਉਣੀਆਂ ਸੀਗੀਆਂ, ਕਿਹੜਾ ਬਾਹਲਾ ਤੁਹਾਡੇ ਕੋਲ। ਤਾਂ ਫਿਰ ਮੰਮੀ ਨੂੰ ਮੈਂ ਕਿਹਾ ਮੇਰੇ ਕੋਲ ਆ ਜਾ, ਕੁਛ ਪੈਸੇ ਮੇਰੇ ਕੋਲ ਪਏ ਨੇ, ਕੁਛ ਤੇਰੀ ਚੂੜੀਆਂ ਵੇਚ ਕੇ ਆਪਾਂ ਬਾਈ ਦਾ ਕਰਜ਼ਾ ਲਾ ਦਿੰਦੇ ਆ।
ਚੱਲ ਬਹੁਤ ਧੰਨਵਾਦ ਭੈਣੇ ਤੇਰਾ, ਜਿਹੜਾ ਤੂੰ ਭਰਾ ਦੇ ਨਾਲ ਖੜ ਗਈ। ਜ਼ਮੀਨ ਤਾਂ ਕੇਰਾ ਮੈਂ ਹੁਣ ਵੀ ਗਹਿਣੇ ਕਰਤੀ। ਚੱਲ ਇੰਨਾ ਚੰਗਾ ਮਹਾਰਾਜ ਦਾ ਵੀ ਉਹ ਪੈਸੇ ਮੈਂ ਘਰੇ ਰੱਖਤੇ, ਉਹ ਤਾਂ ਸਾਲ ਤੇ ਮੈਂ ਧਰਤੀ ਸੀ ਬੀਬੀ।
ਅੱਛਾ,
ਹੋਰ।
ਚੱਲ ਕੋਈ ਨੀ, ਹੁਣ ਐ ਕਰੀ, ਹੁਣ ਤੂੰ ਉਹੀ ਪੈਸੇ ਉਹਨੂੰ ਮੋੜ ਦੀ,
ਔਰ ਆਪਣੀ ਜ਼ਮੀਨ ਬਚ ਜੂਗੀ ਬਾਈ।
ਆਪਣੀ ਜ਼ਮੀਨ ਆਪਣੇ ਕੋਲੇ ਰਹਿ ਜੂਗੀ।
ਚੱਲ ਆਹ ਤਾਂ ਬਾਹਲਾ ਚੰਗਾ ਕਰਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਭੈਣੇ।
ਨਾਲੇ ਮੇਰੀ ਗੱਲ ਸੁਣ ਭੈਣੇ, ਜਿਹੜੇ ਤੂੰ ਪੈਸੇ ਲਾਏ ਨਾ, ਅਸੀਂ ਤੇਰੇ ਇੱਕ ਇੱਕ ਰੁਪਿਆ ਮੋੜਾਂਗੇ।
ਕੋਈ ਨਾ ਕੋਈ ਨਾ ਭਾਬੀ, ਫਿਕਰ ਨਾ ਕਰ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨੀ। ਜੇ ਤੁਹਾਡਾ ਹੱਥ ਸੈੱਟ ਹੋਇਆ ਤੁਸੀਂ ਮੋੜ ਦਿਓ, ਮੈਂ ਕਿਹੜਾ ਭੱਜੀ ਜਾਂਦੀ ਹਾਂ ਜਾਂ ਤੁਸੀਂ ਭੱਜੇ ਜਾਂਦੇ ਹੋ।
ਵੀ ਤੂੰ ਸਾਡੇ
ਜੇ ਨਾ ਵੀ ਦੇਂਗੀ ਤਾਂ ਵੀ ਕੋਈ ਗੱਲ ਨਹੀਂ।
ਨਾ ਨਾ ਭੈਣੇ, ਪੈਸੇ ਤਾਂ ਦੇਣੇ ਆ, ਕੋਈ ਨਾ, ਤੇਰੇ ਮੈਂ ਪੈਸੇ ਮੋੜ ਦੂੰਗਾ, ਬੇਫਿਕਰ ਰਹਿ।
ਮੈਂ ਦੇਖੀ ਕਿੱਡੀ ਕਮਲੀ ਰਹੀ, ਮੈਂ ਐਡਾ ਮਾੜਾ ਸੋਚਦੀ ਰਹੀ ਕੁੜੀ ਬਾਰੇ ਹੈਂ। ਇਹ ਬਾਰੇ ਮੇਰੇ ਵਾਸਤੇ ਇੰਨਾ ਸੋਚਦੀ ਸੀ ਹੈਂ, ਕੀ ਕੁਛ ਸੋਚਿਆ।
ਇੱਕ ਗੱਲ ਦਾ ਤਾਂ ਪੁੱਤ ਮੈਨੂੰ ਪਤਾ ਲੱਗ ਗਿਆ ਵੀ ਜਦੋਂ ਮੇਰੇ ਹੁੰਦੇ ਇੰਨਾ ਕੁਛ ਇਹ ਬੋਲੀ ਤੇ ਮੇਰੇ ਮਗਰੋਂ ਕੀ ਹਾਲ ਹੋਊਗਾ, ਮਗਰੋਂ ਵੜਨ ਹੀ ਨਹੀਂ ਦੇਣਾ ਤੁਸੀਂ ਕੁੜੀ ਨੂੰ।
ਹੂੰ। ਨਾ ਬੀਬੀ, ਭੈਣੇ ਮੇਰੀ ਗੱਲ ਸੁਣ ਧਿਆਨ ਨਾਲ, ਤੇਰਾ ਆਪਦਾ ਘਰ ਆ ਉਹ, ਤੂੰ ਦਿਨੇ ਆ ਰਾਤ ਨੂੰ ਆ। ਨਾਲੇ ਗੱਲ ਸੁਣ, ਕੋਈ ਗੁੱਸਾ ਗਿਲਾ ਨਹੀਂ ਹੈ, ਨਾਲੇ ਤੇਰੇ ਨਾਲ ਸਾਰੇ ਤਿਉਹਾਰ ਮਨਾਵਾਂਗੇ ਅਸੀਂ। ਇਦੋਂ ਪਹਿਲਾਂ ਜਿਹੜਾ ਕੁਝ ਹੋ ਗਿਆ ਉਹਦੇ ਤੂੰ ਮਿੱਟੀ ਪਾ। ਜੇ ਤੂੰ ਮੇਰੇ ਇੰਨੇ ਦੁੱਖ ਦੇ ਵਿੱਚ ਨਾਲ ਖੜੀ ਹੈ ਨਾ, ਕੋਈ ਨਹੀਂ ਖੜਿਆ ਤੇ ਫਿਰ ਮੈਂ ਕਿਵੇਂ ਪਿੱਛੇ ਹਟੂੰਗਾ? ਚੰਗਾ ਸੁਣ ਕੇ ਤੈਨੂੰ ਦੇਖ ਲੈ ਹੁਣ।
ਹਾਂਜੀ।
ਮੈਂ ਹੁਣ ਨਹੀਂ, ਹੁਣ ਮੈਂ ਪਾਗਲ ਆ, ਮੈਂ ਬਾਰ-ਬਾਰ ਉਹੀ ਗਲਤੀ ਕਰੀ ਜਾਊਂਗੀ।
ਚੱਲ।
ਚਲ ਕੋਈ ਨਾ, ਜਿਹੜਾ ਕੁਝ ਹੋ ਗਿਆ ਕੋਈ ਗੱਲ ਨੀ, ਮਿੱਟੀ ਪਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਚਾਹ ਤਾਂ ਲਿਆ। ਮੇਰੀ ਗੱਲ ਸੁਣ ਬੀਬੀ, ਤੂੰ ਵੀ ਨਾ ਤਿਆਰ ਹੋ ਜਾ ਤੇ ਘਰੇ ਚੱਲੀਏ ਹੁਣ ਆਪਾਂ।
ਚਲ ਠੀਕ ਆ, ਹਾਂ ਮੈਂ ਵੀ ਤਿਆਰ
ਹਾਂ ਬੀਬੀ।
ਕੋਈ ਨਾ, ਬੀਬੀ ਨੇ ਤਾਂ ਘਰੇ ਤੁਹਾਡੇ ਘਰੇ ਹੀ ਜਾਣਾ, ਤੁਹਾਡੀ ਬੀਬੀ ਹੈ।
ਹੋਣੀ ਆ ਬਸ।
ਹੈਂ, ਇਹਨੇ ਤਾਂ ਅੱਜ ਨਹੀਂ ਕੱਲ ਨਹੀਂ ਤਾਂ ਜਾਣੇ ਸੀ। ਚੱਲ ਛਾਵੇਂ ਤੁਹਾਡੀ ਜਦ ਤੁਸੀਂ ਲੈਣ ਆ ਗਏ।
ਨਾ ਕੋਈ ਨਾ ਭੈਣੇ, ਜਿੰਨੀ ਸਾਡੀ ਆ ਉਨੀ ਤੇਰੀ ਆ। ਠੀਕ ਆ, ਹੁਣ ਤੂੰ ਚਾਹ ਲਿਆ ਤੇ ਨਾਲੇ ਬਿਸਕੁਟ ਲਈ ਨਾਲ, ਚੰਗਾ?
ਨਾ ਕੋਈ ਨਾ, ਕੋਈ ਨਾ। ਕੋਈ ਨਾ, ਕੋਈ ਨਾ।
ਖਾ ਕੇ ਜਾਵਾਂਗੇ ਅਸੀਂ, ਚੰਗਾ?
ਚੱਲ ਆਹੋ, ਸਹੀ ਗੱਲ ਆ।
ਹਾਂ ਹਾਂ,
ਹੁਣ ਕੱਲੀ ਚਾਹ ਬਿਸਕੁਟ ਥੋੜਾ ਖਾ ਕੇ ਜਾਵਾਂਗੇ, ਰੋਟੀਆਂ ਵੀ ਖਾ ਕੇ ਜਾਵਾਂਗੇ।
ਉਹ ਕੋਈ ਨਾ, ਆਪਣੇ ਘਰ ਆ। ਲੈ।